Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਐਸਐਸਡੀ ਕਾਲਜ ਵਿਖੇ ਤੀਆਂ ਬਠਿੰਡੇ ਦੀਆਂ ਮੇਲੇ ਦੌਰਾਨ MAAC ਵੱਲੋਂ ਇੱਕ ਸਟਾਲ ਲਗਾਈ ਗਈ, ਜਿਸ ਵਿੱਚ ਉਹਨਾਂ ਦੱਸਿਆ ਕਿ ਇਸ MAAC ਦੁਆਰਾ ਬੱਚਿਆਂ ਨੂੰ ਵੱਖ-ਵੱਖ ਕੰਮਾਂ ਲਈ ਵਿਸ਼ੇਸ਼ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਉਹਨਾਂ ਨੂੰ ਟ੍ਰੇਨਿੰਗ ਤੋਂ ਬਾਅਦ ਕੰਮ ਵੀ ਮੁਹੱਈਆ ਕਰਾਈ ਜਾਂਦਾ ਹੈ। ਦੇਖੋ ਆਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਤੁਹਾਨੂੰ ਦੱਸ ਦਈਏ ਕਿ MAAC ਦਾ ਜੋ ਦਫ਼ਤਰ ਹੈ ਉਹ ਅਜੀਤ ਰੋਡ ਤੇ ਮੇਨ ਰੋਡ ਦੇ ਉੱਤੇ ਉਪਲਬਧ ਹੈ। ਦੇਖਦੇ ਰਹੋ Punjabiyat Di Awaaz।
ਅਹ ਮੇਰਾ ਨਾਮ ਮੁਸਕਾਨ ਹੈ ਜੀ। ਆਪਾਂ MAAC Bathinda ਤੋਂ ਆਏ ਆ। MAAC ਇੱਕ ਨਵਾਂ ਬ੍ਰਾਂਡ ਹੈ ਜਿਹੜਾ ਆਪਾਂ ਬਠਿੰਡਾ ਦੇ ਵਿੱਚ ਲਾਂਚ ਕੀਤਾ ਹੈ। ਵੈਸੇ ਤਾਂ ਇਹ ਪੱਚੀ ਸਾਲ ਪੁਰਾਣੀ ਕੰਪਨੀ ਹੈ, ਬੰਬੇ ਦੇ ਵਿੱਚ ਇਹਨਾਂ ਦਾ ਹੈੱਡ ਆਫਿਸ ਹੈ। ਜਿਹੜਾ ਆਪਣਾ ਇੰਸਟੀਚਿਊਟ ਹੈ, ਇਹਦੇ ਵਿੱਚ ਆਪਾਂ ਨਾ ਟ੍ਰੇਨਿੰਗ ਪ੍ਰੋਵਾਈਡ ਕਰਵਾਉਂਦੇ ਆ ਬੱਚਿਆਂ ਨੂੰ, ਜਿਹਦੇ ਵਿੱਚ ਸਕਿੱਲ ਬੇਸਡ ਕੋਰਸਿਸ ਹੈ, ਜਿੱਦਾਂ ਵੀਡੀਓ ਐਡੀਟਿੰਗ ਦਾ ਅੱਜਕੱਲ ਕਾਫੀ ਟ੍ਰੈਂਡ ਹੈ, ਜਾਂ ਵੈਬਸਾਈਟ ਡਿਵੈਲਪਮੈਂਟ ਦਾ ਹੋ ਗਿਆ, ਐਪ ਡਿਜ਼ਾਈਨਿੰਗ ਦਾ ਹੋ ਗਿਆ ਹੈ ਨਾ, ਜਾਂ ਆਪਾਂ ਗ੍ਰਾਫਿਕ ਡਿਜ਼ਾਈਨ ਕਰਨੀ ਹੈ, ਕੋਈ ਮੂਵੀਜ਼ ਬਣਾਉਣੀਆਂ ਨੇ, ਤਾਂ ਅੱਜਕੱਲ ਇਹ ਜਿਹੀਆਂ ਚੀਜ਼ਾਂ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੀਆਂ ਨੇ। ਕਾਰਨ ਇਹ ਹੈ ਕਿ ਇਹਦੇ ਵਿੱਚ ਬੱਚੇ ਕੋਲ ਇੱਕ ਤਾਂ ਸਕਿੱਲ ਮਿਲਦੀ ਹੈ, ਬੱਚਾ ਫ੍ਰੀਲਾਂਸਿੰਗ ਕਰ ਸਕਦਾ ਹੈ, ਪਲੱਸ ਆਪਾਂ MAAC ਵੱਲੋਂ ਹੀ ਬੱਚਿਆਂ ਨੂੰ ਕੋਰਸ ਖਤਮ ਹੋਣ ਤੱਕ ਵਧੀਆ ਜੌਬ ਆਫਰਸ ਵੀ ਪ੍ਰੋਵਾਈਡ ਕਰਵਾਉਂਦੇ ਹਾਂ, ਜਿਹਦੇ ਵਿੱਚ ਬਹੁਤ ਚੰਗੀਆਂ ਪਲੇਸਮੈਂਟਸ ਵੀ ਆਪਾਂ ਦਵਾ ਰਹੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ MAAC Bathinda ਦੇ ਵਿੱਚ ਸਟੂਡੈਂਟਸ ਨੂੰ ਮਿਲਦੀਆਂ ਹੁੰਦੀਆਂ ਜੀ। ਤਾਂ ਆਪਾਂ ਉਹਦੇ ਰਿਗਾਰਡਿੰਗ ਇੱਕ ਜਾਣਕਾਰੀ ਦੇਣ ਲਈ ਅੱਜ ਆਪਾਂ ਸਟਾਲ ਲੈ ਕੇ ਆਏ ਸੀਗੇ। ਆਫਰਸ ਵੀ ਆਪਣੇ ਕੋਲ ਬਹੁਤ ਅੱਛੇ ਹੈ। ਜਿਹੜੇ ਵੀ ਬੱਚਿਆਂ ਨੇ ਅੱਜ ਰਜਿਸਟ੍ਰੇਸ਼ਨ ਕਰਵਾਈ ਹੈ, ਆਪਾਂ ਉਹਨਾਂ ਨੂੰ ਫ੍ਰੀ ਡਿਸਕਾਊਂਟ ਵਾਊਚਰਸ ਵੀ ਪ੍ਰੋਵਾਈਡ ਕੀਤੇ ਹੈ। ਘੱਟੋ ਘੱਟ ਉਹਨਾਂ ਨੂੰ ਪੰਜ ਹਜ਼ਾਰ ਦਾ ਡਿਸਕਾਊਂਟ ਮਿਲ ਰਿਹਾ ਆਪਣੇ ਕੋਰਸ ਦੇ ਵਿੱਚ। ਤੇ ਜਿਹੜੇ ਵੀ ਲੋਕ ਦੇਖ ਰਹੇ, ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੂੰਗੀ ਵੀ MAAC Bathinda, ਜਿਹੜਾ ਕਿ ਸਾਡਾ ਅਜੀਤ ਰੋਡ ਤੇ ਹੈਗਾ ਜੀ, ਗਲੀ ਨੰਬਰ ਪੰਜ ਦੇ ਆਪੋਜ਼ਿਟ ਹੈਗਾ ਆਪਣਾ ਆਫਿਸ, ਉੱਥੇ ਜ਼ਰੂਰ ਵਿਜ਼ਿਟ ਕਰਨ। ਪਲੱਸ ਉੱਥੇ ਬੱਚੇ ਆ ਕੇ ਫ੍ਰੀ ਵਰਕਸ਼ਾਪ, ਫ੍ਰੀ ਡੈਮੋਸ ਵੀ ਲਗਾ ਸਕਦੇ ਆ। MAAC ਦੇ ਨਾਲ ਨਾਲ ਅੱਜ ਅਸੀਂ ਵੀਜ਼ਾ ਪੁਆਇੰਟ ਕੰਸਲਟੈਂਟਸ ਨੂੰ ਵੀ ਰਿਪਰੈਜ਼ੈਂਟ ਕਰ ਰਹੇ ਹਾਂ। ਨਵਪ੍ਰੀਤ ਬਾਈਆ ਸਰ ਹੈਗੇ, ਜਿਨ੍ਹਾਂ ਨੇ ਵੀਜ਼ਾ ਪੁਆਇੰਟ ਨੂੰ ਵੀ ਸਟੈਬਲਿਸ਼ ਕੀਤਾ ਬਠਿੰਡਾ ਦੇ ਵਿੱਚ ਤੇ MAAC ਨੂੰ ਵੀ ਉਹੀ ਲੈ ਕੇ ਆਏ ਆ। ਤਾਂ MAAC ਦੇ ਵਿੱਚ ਜਿਵੇਂ ਸਕਿੱਲ ਬੇਸਡ ਕੋਰਸਿਸ ਹੈ, ਉਦਾਂ ਹੀ ਆਪਾਂ ਵੀਜ਼ਾ ਦੇ ਵਿੱਚ ਵੀ ਕਾਫੀ ਜ਼ਿਆਦਾ ਆਪਣੇ ਕੋਲ ਆਪਸ਼ਨਸ ਅਵੇਲੇਬਲ ਹੈਗੀਆਂ ਨੇ। ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਆਪਾਂ ਸਟੱਡੀ ਵੀਜ਼ਾ ਅਪਲਾਈ ਕਰ ਰਹੇ ਹਾਂ। ਤੇ ਵੀਜ਼ਾ ਪੁਆਇੰਟ ਵੀ ਬਠਿੰਡਾ ਦੇ ਵਿੱਚ ਮੈਂ ਤਾਂ ਇਨਫੈਕਟ ਇਹ ਕਹੂੰਗੀ ਵੀ ਸਭ ਤੋਂ ਪਹਿਲੀ ਕੰਪਨੀ ਹੈ ਜਿਨ੍ਹਾਂ ਨੇ ਵੀਜ਼ਾ ਲਗਵਾਉਣੇ ਸ਼ੁਰੂ ਕੀਤੇ ਸੀ ਬੱਚਿਆਂ ਦੇ। ਤਾਂ ਜੇ ਕੋਈ ਵੀ ਚਾਹੁੰਦਾ ਹੈ ਵੀ ਅੱਛੇ ਉਹਨਾਂ ਨੇ ਆਪਦੇ ਇੱਕ ਵਧੀਆ ਏਜੰਟ ਤੋਂ, ਜਿੰਨੇ ਤੇ ਆਪਾਂ ਟਰਸਟ ਕਰ ਸਕੀਏ, ਐਦਾਂ ਦੇ ਏਜੰਟ ਤੋਂ ਵੀਜ਼ਾ ਲਗਵਾਉਣਾ ਹੈ, ਤਾਂ ਉਹਦੇ ਲਈ ਅਸੀਂ ਪਲੀਜ਼ ਰਿਕਮੈਂਡ ਕਰਾਂਗੇ ਸਾਡੇ ਵੀਜ਼ਾ ਪੁਆਇੰਟ ਨੂੰ ਵੀ ਵਿਜ਼ਿਟ ਕਰੋ। ਧੰਨਵਾਦ।
ਇਸ ਤਰ੍ਹਾਂ ਦਾ ਪ੍ਰੋਗਰਾਮ ਹੈ ਡਾਇਮੰਡ ਡਿਵੈਲਪਰ ਸੋਸਾਇਟੀ ਤੋਂ ਰਿਸਪੌਂਸ ਮਿਲਿਆ ਕੁਝ ਲੋਕ ਦੋਨੋਂ?
ਹਾਂਜੀ, ਬਿਲਕੁਲ। ਸਾਡਾ ਮਤਲਬ ਜਦੋਂ ਅਸੀਂ ਅੱਜ ਇੱਥੇ ਆਏ ਹਾਂ, ਹੈ ਨਾ, ਕਾਫੀ ਸਟੂਡੈਂਟਸ ਨੇ ਇੰਟਰਸਟ ਦਿਖਾਇਆ। ਕੁਝ ਬੱਚੇ ਇਦਾਂ ਦੇ ਸੀਗੇ ਜਿਨ੍ਹਾਂ ਨੇ ਵੀਜ਼ਾ ਲਈ ਵੀ ਵਿਜ਼ਿਟ ਕੀਤਾ ਸੀਗਾ ਆਪਣੇ ਕੋਲ, ਤੇ ਕੁਝ ਜਿਹੜੇ ਇੰਡੀਆ ਦੇ ਵਿੱਚ ਹੀ ਰਹਿ ਕੇ ਕੁਝ ਕਰਨਾ ਚਾਹੁੰਦੇ, ਆਪਾਂ ਉਹਨਾਂ ਨੂੰ ਸਕਿੱਲ ਬੇਸਡ ਕੋਰਸਿਸ ਬਾਰੇ ਵੀ ਆਪਣੀ ਜਾਣਕਾਰੀ ਦਿੱਤੀ ਸੀ। ਸਾਨੂੰ ਕਾਫੀ ਅੱਛਾ ਰਿਸਪੌਂਸ ਮਿਲਿਆ ਸੀਗਾ।